ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸਿੱਖ ਰਹਿਤ ਮਰਿਆਦਾ ਜਿਹੜੀ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਲਾਗੂ ਹੋਈ ਹੈ, ਉਸ ਦੇ ਪੇਜ ਨੰਬਰ 19 ਤੇ 20 ਤੇ ਗੁਰਮਤਿ ਦੀ ਰਹਿਣੀ ਦਰਜ ਹੈ। ਉਸ ਗੁਰਮਤਿ ਦੀ ਰਹਿਣੀ ਦੇ ਵਿੱਚ ਕੀ ਲਿਖਿਆ ਹੈ ਕਿ ਸਿੱਖ ਇੱਕ ਅਕਾਲ ਪੁਰਖ ਤੋਂ ਛੁੱਟ ਕਿਸੇ ਦੇਵੀ ਦੇਵਤੇ ਨੂੰ ਨਾ ਮੰਨੇ। ਤੇ ਜਿਹੜੇ ਲੋਕ ਹਵਨ ਕਰਦੇ ਨੇ, ਸਿਰ ਤੇ ਮੁਕਟ ਪਾਉਂਦੇ ਨੇ, ਤੇ ਫੇਰ ਵੀ ਪਤਾ ਕੀ ਕਹਿੰਦੇ ਨੇ? ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸਿੱਖ ਰਹਿਤ ਮਰਿਆਦਾ ਦੇ ਅੰਦਰ ਲਿਖਿਆ ਹੈ ਕਿ ਸਿੱਖ ਕਿਸੇ ਦੇਵੀ ਦੇਵਤੇ ਨੂੰ ਨਾ ਮੰਨੇ। ਇਹ ਕਿਉਂ ਲਿਖਿਆ ਹੈ? ਇਹ ਬਾਣੀ ਦੇ ਵਿੱਚ ਦਰਜ ਹੈ, ਦੇਵੀ ਦੇਵਾ ਮੂਲ ਹੈ ਮਾਇਆ। ਗੁਰਬਾਣੀ ਨੇ ਆਖਿਆ, ਗੁਰੂ ਗ੍ਰੰਥ ਸਾਹਿਬ ਨੇ ਆਖਿਆ, ਜਿਹੜੇ ਲੋਕ ਹਵਨ ਕਰਨ, ਸਿਰਾਂ ਤੇ ਮੁਕਟ ਪਾਉਣ, ਮੱਥੇ ਤੇ ਤਿਲਕ ਲਾਉਣ, ਤੇ ਉਹ ਵੀ ਕਹਿਣ ਵੀ ਅਕਾਲ ਤਖ਼ਤ ਸਾਹਿਬ ਨੂੰ ਤੇ ਆਪਾਂ ਮੰਨਦੇ ਆ, ਵੀ ਇਹ ਕਿਦਾਂ ਦਾ ਮੰਨਣਾ ਆ? ਅਕਾਲ ਤਖ਼ਤ ਸਾਹਿਬ ਦਾ ਲਾ ਮੰਨੀਏ ਨਾ, ਕਾਨੂੰਨ ਮੰਨੀਏ ਨਾ, ਪਰ ਸਿਰਫ ਜਦੋਂ ਮੌਕਾ ਪਵੇ ਉਦੋਂ ਰੌਲਾ ਪਵਾ ਦਈਏ, ਅਕਾਲ ਤਖ਼ਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸਿੱਖ ਰਹਿਤ ਮਰਿਆਦਾ ਦੇ ਅੰਦਰ ਲਿਖਿਆ ਹੈ, ਗੁਰਮਤਿ ਦੀ ਰਹਿਣੀ ਦੇ ਅੰਦਰ, ਕਿ ਸਿੱਖ ਜਿਹੜਾ ਹੈ ਉਹ ਆਪਣੀ ਮੁਕਤੀ ਦਾ ਦਾਤਾ ਤੇ ਇਸ਼ਟ ਸਿਰਫ ਸ੍ਰੀ ਗੁਰੂ ਗ੍ਰੰਥ।